ਇਹ ਅਸਲ 'ਚ ਬਾਈ ਵਾਲਪੇਪਰ ਨਹੀਂ ਹੈਗਾ, ਇਹ ਕੰਧ ਦੇ ਉੱਤੇ ਰੰਗ ਕੀਤਾ ਹੋਇਆ। ਇੱਕ ਇਹਦੀ ਕਾਰਨਰ ਵਿੰਡੋ ਦੇਤੀ, ਇੱਥੋਂ ਵੀ ਗੇਟ ਤੇ ਸਿੱਧੀ ਨਜ਼ਰ ਵੱਜਦੀ ਆ। ਬਾਈ ਜਿਹੜੀ ਬਾਈ ਦੀ ਟਾਈਲਾਂ ਦੀ ਕਲੈਕਸ਼ਨ ਆ, ਉਹ ਬਹੁਤ ਸੋਹਣੀ ਹੈਗੀ, ਆਪਾਂ ਦੇਖੀ ਜਾਂਦੇ ਆ। ਉਧਰ ਆਪਾਂ ਕਿਚਨ ਦੇ ਵਿੱਚ ਵੀ ਦੇਖੀ ਸੀ, ਇੱਧਰ ਵੀ ਦਿਖਾ ਦਿਓ ਬਾਈ ਕੰਧ ਤੇ। ਤੇ ਇੱਕ ਇੱਕ ਚੀਜ਼ ਤੇ ਬਾਈ ਬਰੀਕੀ ਨਾਲ ਕੰਮ ਕੀਤਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ 2300 ਸਕੁਅਰ ਫੁੱਟ ਦੀ ਆਪਾਂ ਕੋਠੀ ਦਿਖਾਵਾਂਗੇ ਤੁਹਾਨੂੰ, ਮਾਡਰਨ ਸਟਾਈਲ ਦੀ ਕੋਠੀ, ਜਿਹੜੀ ਕਿ ਅੰਦਰ ਤੋਂ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਤੇ ਅੰਦਰੋਂ ਤਿਆਰ ਆ ਗਈ ਸਾਰੀ ਕੋਠੀ ਇਹ। ਤੇ ਇਧਰੋਂ ਜੇ ਆਪਾਂ ਗੱਲ ਕਰੀਏ ਇਹਦੇ, ਇੱਕ ਬਾਹਰੋਂ ਤੁਹਾਨੂੰ ਜੋ ਐਲੀਵੇਸ਼ਨ ਦਿਖਾਉਣਾ ਇਹਦਾ ਕੋਠੀ ਦਾ, ਇੱਕ ਵਾਰੀ ਤੁਸੀਂ ਫਰੰਟ ਦੇਖੋ ਇਹਦਾ। ਤੇ ਦੋ ਪਾਸੇ ਐਂਟਰੀ ਦਿੱਤੀ ਹੋਈ ਹੈ ਜੀ ਇਹਨੂੰ, ਇਧਰੋਂ ਸਟੈਪ ਦੇ ਕੇ ਤੇ ਇੱਕ ਐਂਟਰੀ ਇੱਧਰਲੇ ਪਾਸੋਂ ਦਿੱਤੀ ਹੋਈ ਹੈ, ਆਹ ਦੇਖੋ। ਤੇ ਆਪਾਂ ਤੁਹਾਨੂੰ ਅੰਦਰ ਤੋਂ ਵੀ ਦਿਖਾਵਾਂਗੇ। ਇੱਕ ਐਂਟਰੀ ਇਹ ਆ ਗਈ ਜੀ, ਤੇ ਇਹ ਇੱਕ ਇੱਧਰ ਗਲਾਸ ਫਿੱਟ ਕਰਕੇ ਬਾਈ ਉਹਨਾਂ ਨੇ ਵਿੰਡੋ ਰੱਖੀ ਹੈ ਕਾਰਨਰ, ਇੱਥੋਂ ਆਪਾਂ ਗੇਟ ਤੇ ਨਿਗਾਹ ਮਾਰ ਸਕਦੇ ਹਾਂ। ਇੱਕ ਬੈੱਡਰੂਮ ਦੀ ਵਿੰਡੋ ਹੈ ਜੀ। ਤੇ ਜਿਹੜੀ ਮੇਨ ਐਂਟਰੀ ਆਪਾਂ ਪੋਰਚ ਦੇ ਵਿੱਚੋਂ ਹੈ, ਉਹ ਵੀ ਤੁਹਾਨੂੰ ਦਿਖਾਉਣੇ ਆ, ਆਜੋ। ਤੇ ਫਰੰਟ ਐਲੀਵੇਸ਼ਨ ਤੁਸੀਂ ਦੇਖੋ, ਇੰਨੀ ਸੋਹਣੀ ਅੰਦਰੋਂ ਹੈ ਕੋਠੀ ਜਿੰਨੀ ਕਿ ਬਾਹਰੋਂ ਸੋਹਣੀ ਲੱਗ ਰਹੀ ਹੈ। ਤੇ ਦੋਸਤੋ, ਇਹਦਾ ਫਰੰਟ ਐਲੀਵੇਸ਼ਨ ਹੈ ਜਿਹੜਾ ਕੋਠੀ ਦਾ, ਆਪਾਂ ਤੁਹਾਨੂੰ ਸਾਰੇ ਪਾਸੇ ਦਿਖਾ ਰਹੇ ਹਾਂ। ਗੇਟ ਵਾਲੇ ਪਾਸੇ ਵੀ ਤੁਸੀਂ ਦੇਖਿਆ, ਇਧਰੋਂ ਵੀ ਇਹਨੂੰ ਚਾਰੇ ਪਾਸਿਓਂ ਫਰੰਟ ਦਿੱਤਾ ਹੋਇਆ ਹੈਗਾ, ਤੇ ਤਾਂ ਕਿ ਇਹ ਹਰ ਪਾਸਿਓਂ ਸੋਹਣੀ ਲੱਗੇ ਕੋਠੀ। ਤੇ ਇਧਰ ਬੈਕ ਸਾਈਡ ਤੇ ਬਾਈ ਉਹਨਾਂ ਦਾ ਪਹਿਲਾਂ ਵਾਲਾ ਮਕਾਨ ਹੈ, ਤੇ ਇਧਰੋਂ ਵੀ ਇਹਨੂੰ ਫਰੰਟ ਦਿੱਤਾ ਹੋਇਆ, ਤੇ ਉਧਰੋਂ ਗੇਟ ਵਾਲੇ ਪਾਸੇ ਵੀ ਆਪਾਂ ਤੁਹਾਨੂੰ ਦਿਖਾਤਾ। 3-4 ਸਾਲ ਹੋ ਗਏ ਕੋਠੀ ਬਣੀ ਨੂੰ। ਤੁਹਾਨੂੰ ਆਪਾਂ ਸਾਰਾ ਅੰਦਰ ਤੋਂ ਜਿਹੜਾ ਇਹਦਾ ਪਲਾਨ ਆ ਉਹ ਦਿਖਾਉਣੇ ਆ। ਆਪਾਂ ਪੋਰਚ ਵਿੱਚੋਂ ਦੀ ਐਂਟਰ ਹੁੰਨੇ ਆ, ਆਜੋ ਤੁਹਾਨੂੰ ਲੈ ਕੇ ਚੱਲਦੇ ਆ। ਤੇ ਬਾਈ ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋਇਆ ਹੋਇਆ, ਸਾਰੀ ਕੋਠੀ ਤਿਆਰ ਆ ਅੰਦਰ ਤੋਂ, ਤੇ ਬਾਈ ਹੋਰਾਂ ਨੇ ਟੋਟਲੀ ਕੰਮ ਕਰਾਇਆ ਹੋਇਆ ਇਹਦਾ। ਤੇ ਆਪਾਂ ਜੇ ਗੱਲ ਕਰੀਏ, ਜਦੋਂ ਆਪਾਂ ਐਂਟਰੀ ਇਧਰੋਂ ਪੋਰਚ ਵਾਲੀ ਸਾਈਡ ਤੋਂ ਐਂਟਰੀ ਕੀਤੀ ਹੈ, ਤਾਂ ਲੈਫਟ ਸਾਈਡ ਦੇ ਉੱਤੇ ਇੱਕ ਕਿਚਨ ਤਿਆਰ ਕੀਤਾ ਹੋਇਆ, ਜੋ ਕਿ ਬਹੁਤ ਸੋਹਣੇ ਤਰੀਕੇ ਨਾਲ। ਆਹ ਦੇਖੋ ਜੀ, ਬਾਕਸ ਵਗੈਰਾ ਲੱਗੇ ਹੋਏ ਨੇ। ਇੱਥੋਂ ਇੱਕ ਇਹਦੀ ਕਾਰਨਰ ਵਿੰਡੋ ਦੇਤੀ, ਇੱਥੋਂ ਵੀ ਗੇਟ ਤੇ ਸਿੱਧੀ ਨਜ਼ਰ ਵੱਜਦੀ ਆ। ਤੇ ਇੱਧਰ ਬਾਈ ਹੋਰਾਂ ਨੇ ਆਪਣਾ ਚੁੱਲ੍ਹਾ ਚੌਂਕਾ ਰੱਖਿਆ ਜੋ। ਤੇ ਬਾਈ ਇੱਧਰੋਂ ਜੋ ਕਿਚਨ ਦੀ ਗੱਲ ਕਰੀਏ ਆਪਾਂ, ਕਿਚਨ ਦੇ ਵਿੱਚ ਨਾ ਇੱਕ ਥੱਲੇ ਆ ਫਲੋਰ ਦਿਖਾ ਦਿਓ, ਫਰਸ਼ ਲਾਇਆ ਹੋਇਆ, ਦੇਖਣ ਨੂੰ ਇਹ ਲੱਗਦਾ ਵੀ ਲੱਕੜ ਲੱਗੀ ਹੁੰਦੀ ਹੈ। ਤੇ ਬਾਈ ਹੋਰਾਂ ਨੇ ਇਹ ਵੀ ਟਾਇਲ ਲਾਈ ਹੈ, ਬਹੁਤ ਸੋਹਣੀ ਚੁਆਇਸ ਹੈਗੀ। ਤੇ ਸਾਰੀ ਕਿਚਨ ਅੰਦਰ ਤੋਂ ਦਿਖਾ ਦਿਓ, ਬਾਕਸ ਵਗੈਰਾ ਫਿੱਟ ਕਰਾ ਕੇ। ਤੇ ਛੱਤ ਦਾ ਵੀ ਡਿਜ਼ਾਈਨ ਦਿਖਾ ਦਿਓ। ਛੱਤ ਤੋਂ ਵੀ ਬਾਈ ਨੇ ਪੀਓਪੀ ਕਰਾ ਕੇ ਨਾ ਰੰਗ ਰੁੰਗ ਸਾਰਾ ਕੰਪਲੀਟ ਕੀਤਾ ਹੋਇਆ ਕੋਠੀ ਦਾ। ਤੇ ਇਧਰੋਂ ਆਰਜੀ ਕਿਚਨ ਰੱਖਿਆ ਹੋਇਆ ਬੈਕ ਸਾਈਡ ਤੇ। ਤੇ ਆਜੋ ਹੁਣ ਆਪਾਂ ਅਗਲਾ ਪਲਾਨ ਦਿਖਾਉਣੇ ਆ। ਤੇ ਇਧਰੋਂ ਲੌਬੀ ਦੇ ਵਿੱਚ ਆ ਜੀ ਆਪਾਂ, ਟਾਇਲ ਲੱਗੀ ਹੋਈ ਆ ਸਾਰੇ ਸਾਰੇ ਅੰਦਰ, ਜਿੱਥੇ ਜਿਹੜੇ ਜਿਹੜੇ ਬੈੱਡਰੂਮ ਨੇ, ਡਰਾਇੰਗ ਰੂਮ ਹੋ ਗਿਆ, ਸਾਰੇ ਦੇ ਅੰਦਰ ਟਾਇਲ ਲੱਗੀ ਆ। ਇੱਥੋਂ ਬਈ ਇੱਕ ਵਾਰੀ ਘੁਮਾ ਕੇ ਕੈਮਰਾ ਨਾ ਦਿਖਾ ਦਿਓ, ਆਪਾਂ ਇਕੱਲਾ ਕਿਚਨ ਦਿਖਾਇਆ ਅਜੇ, ਸਾਰਾ ਪਲਾਨ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਇਧਰੋਂ ਸਟਾਰਟ ਕਰਦੇ ਹਾਂ, ਆਜੋ। ਕਿਚਨ ਦੇ ਨਾਲ ਨਾ ਬਾਈ ਇੱਕ ਇੱਧਰਲੇ ਪਾਸੇ ਜੇ ਆਪਾਂ ਕਹੀਏ ਵਾਸ਼ ਬੇਸਿਨ ਦਾ ਏਰੀਆ ਹੈਗਾ, ਤੇ ਨਾਲ ਇੱਕ ਵਾਸ਼ਰੂਮ ਰੱਖਿਆ ਹੋਇਆ। ਆਹ ਦੇਖੋ, ਇਹ ਲੌਬੀ ਨੂੰ ਅਟੈਚ ਕਰਦਾ ਜੀ ਜਿਹੜਾ ਵਾਸ਼ਰੂਮ ਹੈ। ਤੇ ਬੈੱਡਰੂਮ ਵੀ ਬਾਈ ਨੇ ਬਹੁਤ ਸੋਹਣਾ ਸਜਾਇਆ ਹੈਗਾ। ਆਹ ਦੇਖੋ, ਬੈੱਡਰੂਮ ਆ ਗਿਆ ਜੀ, ਡਾਊਨ ਸੀਲਿੰਗ ਵਗੈਰਾ ਹੋਈ ਹੋਈ ਹੈ ਇਹਦੇ 'ਚ। ਆਹ ਦੇਖੋ, ਉੱਪਰ ਤੋਂ ਦਿਖਾ ਦਿਓ।
ਡਾਊਨ ਸੀਲਿੰਗ ਵਗੈਰਾ ਹੋਈ ਹੋਈ ਹੈ। ਤੇ ਇੱਧਰ ਡਰੈਸਿੰਗ ਏਰੀਆ ਆ ਗਿਆ ਜੀ ਬੈੱਡਰੂਮ ਦੇ ਵਿੱਚ ਆਪਣਾ। ਤੇ ਬਾਈ ਚੰਗੀ ਤਰ੍ਹਾਂ ਦਿਖਾ ਦਿਓ ਇੱਧਰੋਂ, ਖੁੱਲ੍ਹਾ ਬੈੱਡਰੂਮ ਬਣਾਇਆ ਜੀ। ਬਾਈ ਆਪਾਂ ਲੌਬੀ ਦੇ ਵਿੱਚ ਆਂਗੇ, ਹੁਣ ਆਪਾਂ ਬੈੱਡਰੂਮ ਦੇਖ ਚੁੱਕੇ ਹਾਂ, ਇੱਕ ਜਿਹੜਾ ਵਾਸ਼ਰੂਮ ਬਣਿਆ ਹੋਇਆ ਉਹ ਵੀ ਆਪਾਂ ਦੇਖ ਲਿਆ, ਲੌਬੀ ਨਾਲ ਅਟੈਚ ਹੈ, ਤੇ ਇੱਕ ਕਿਚਨ ਦੇਖਿਆ। ਤੇ ਅੱਗੇ ਇੱਧਰ ਡਾਈਨਿੰਗ ਏਰੀਆ ਜੀ। ਆਹ ਦੇਖੋ, ਪੌੜੀਆਂ ਦੇ ਥੱਲੇ ਇੱਕ ਡਾਈਨਿੰਗ ਏਰੀਆ ਹੈਗਾ। ਇੱਥੇ ਆਪਾਂ ਇਕੱਠਾ ਪਰਿਵਾਰ ਬਹਿ ਕੇ ਖਾਣਾ ਖਾ ਸਕਦੇ ਹਾਂ। ਜੇ ਕੋਈ ਆਪਣੇ ਰਿਸ਼ਤੇਦਾਰ ਆਇਆ, ਉਹ ਵੀ ਆਪਾਂ ਇੱਥੇ ਬੈਠ ਕੇ ਖਾਣਾ ਖਾ ਸਕਦੇ ਹਾਂ। ਤੇ ਡਰਾਇੰਗ ਰੂਮ ਆ ਜਿਹੜਾ ਅਲੱਗ ਤੋਂ ਰੱਖਿਆ ਹੋਇਆ, ਉਹ ਅਲੱਗ ਤੋਂ ਹੈ। ਡਾਈਨਿੰਗ ਏਰੀਆ ਆਪਾਂ ਉਹ ਵੀ ਦਿਖਾਵਾਂਗੇ ਤੁਹਾਨੂੰ। ਇੱਕ ਇੱਧਰ ਆ ਗਿਆ ਜੀ ਬੈੱਡਰੂਮ। ਬਾਈ ਬਹੁਤ ਸੋਹਣਾ ਪਲਾਨ ਹੈਗਾ ਕੋਠੀ ਦਾ। ਤੇ ਇੱਥੋਂ ਬਾਈ ਗਲਾਸ ਫਿੱਟ ਕੀਤਾ ਹੋਇਆ, ਟਫਨ ਗਲਾਸ। ਇੱਥੋਂ ਵੀ ਬਾਈ ਗੇਟ ਦੇ ਸਿੱਧੀ ਨਿਗਾਹ ਵੱਜਦੀ ਆ। ਬਾਹਰੋਂ ਐਲੀਵੇਸ਼ਨ ਜਦੋਂ ਤੁਹਾਨੂੰ ਦਿਖਾਇਆ ਸੀ ਵੀ ਕੱਲੀ ਕੱਲੀ ਚੀਜ਼ ਤੇ ਬਾਈ ਬਹੁਤ ਸੋਹਣਾ ਕੰਮ ਕੀਤਾ ਹੋਇਆ। ਬਾਕੀ ਤੁਸੀਂ ਦੱਸਣਾ। ਛੱਤ ਦਾ ਵੀ ਦਿਖਾ ਦਿਓ ਬਾਈ, ਛੱਤ ਰੰਗ ਵਗੈਰਾ ਕਰਕੇ ਬਾਈ ਨੇ ਸਾਰੀ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਮਕਾਨ ਹੈ। ਤੇ ਆਹ ਆ ਗਿਆ ਜੀ ਉਹ ਐਂਟਰੀ ਗੇਟ ਜਿਹੜਾ ਕਿ ਆਪਾਂ ਬਾਹਰੋਂ ਦਿਖਾਇਆ ਸੀ ਤੁਹਾਨੂੰ। ਇੱਧਰ ਦੀ ਵੀ ਆਪਾਂ ਐਂਟਰ ਕਰ ਸਕਦੇ ਹਾਂ। ਜਦੋਂ ਕੋਈ ਗੈਸਟ ਜਾਂ ਕੋਈ ਰਿਸ਼ਤੇਦਾਰ ਮਿੱਤਰ ਕੋਈ ਵੀ ਆਉਂਦਾ ਬਾਹਰੋਂ, ਅਗਰ ਆਪਾਂ ਡਰਾਇੰਗ ਰੂਮ ਦੇ ਵਿੱਚ ਆਉਣਾ ਹੋਵੇ ਤਾਂ ਇੱਧਰ ਦੀ ਆ ਸਕਦੇ ਹਾਂ। ਆਹ ਦੇਖੋ, ਤੇ ਇੱਥੇ ਬਾਈ 7 ਸੀਟਰ ਸੋਫਾ ਲੱਗੇ ਹੋਏ ਨੇ। ਬਹੁਤ ਸੋਹਣੇ ਤਰੀਕੇ ਨਾਲ ਸਾਰਾ ਘਰ ਸਜਾਇਆ ਹੋਇਆ ਬਾਈ ਨੇ। ਇੱਧਰ ਵਾਲਪੇਪਰ ਦਿਖਾ ਦਿਓ। ਆਹ ਦੇਖੋ, ਇਹ ਅਸਲ 'ਚ ਬਾਈ ਵਾਲਪੇਪਰ ਨਹੀਂ ਹੈਗਾ, ਇਹ ਕੰਧ ਦੇ ਉੱਤੇ ਰੰਗ ਕੀਤਾ ਹੋਇਆ। ਦੇਖਣ ਨੂੰ ਵਾਲਪੇਪਰ ਲੱਗਦਾ, ਇਹ ਵੀ ਦਿਖਾਓ ਚੰਗੀ ਤਰ੍ਹਾਂ। ਆਹ ਦੇਖੋ, ਤੇ ਇੱਕ ਇੱਕ ਚੀਜ਼ ਤੇ ਬਾਈ ਬਰੀਕੀ ਨਾਲ ਕੰਮ ਕੀਤਾ ਹੈ। ਆਪਾਂ ਕੋਠੀ ਦਿਖਾਉਣੇ ਆ, ਜਦੋਂ ਕੋਠੀ ਬਾਈ ਬੰਦਾ ਬਣਾ ਤਾਂ ਲੈਂਦਾ, ਉਹਨੂੰ ਕੰਪਲੀਟ ਕਰਨ ਤੇ ਪੇਂਟ ਵਗੈਰਾ ਕਰਨਾ, ਅਸਲ 'ਚ ਉਦੋਂ ਜਦੋਂ ਆਪਾਂ ਪੇਂਟ ਵਗੈਰਾ ਕਰ ਦਿੰਦੇ ਹਾਂ, ਅਸਲੀ ਰੂਪ ਉਦੋਂ ਆਉਂਦਾ ਕੋਠੀ ਦਾ। ਤੇ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਹੁਣ ਚੱਲਦੇ ਆ ਬਾਈ। ਆਹ ਦੇਖੋ, ਪੌੜੀਆਂ ਦੇ ਵਿੱਚ ਸਟੀਲੀ ਗ੍ਰਿਲ ਲਾਈ ਹੋਈ ਆ ਬਾਈ। ਆਹ ਦੇਖੋ ਜੀ, ਤੇ ਬਾਈ ਹੋਰਾਂ ਨੇ, ਜਿਹੜੇ ਠੇਕੇਦਾਰ ਭਰਾ ਨੇ ਜਸਕਰਨ ਹੋਰੀਂ, ਉਹਨਾਂ ਨੇ ਬਣਾਈ ਆ ਬਾਈ ਇਹ। ਬਹੁਤ ਸੋਹਣੇ ਮਕਾਨ ਬਣਾਉਂਦੇ ਨੇ। ਅਗਰ ਤੁਸੀਂ ਵੀ ਆਪਣਾ ਘਰ ਬਣਵਾਉਣਾ ਚਾਹੁੰਦੇ ਹੋ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ। ਤੇ ਬਾਈ ਹੁਣ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਆ ਗਏ ਜਦੋਂ, ਤੇ ਤੁਹਾਨੂੰ ਦਿਖਾਉਣੇ, ਇੱਥੇ ਵੀ ਇੱਕ ਬੈੱਡਰੂਮ ਬਣਿਆ ਹੋਇਆ ਜੀ। ਵੈਸੇ ਬਾਈ ਕਹਿੰਦਾ ਯੂਜ਼ ਘੱਟ ਕਰਦੇ ਹਾਂ ਅਸੀਂ। ਆਹ ਦੇਖੋ, ਇੱਥੋਂ ਵੀ ਕਾਰਨਰ ਵਿੰਡੋ ਹੈ, ਵਿੰਡੋ ਕਾਰਨਰ ਆ ਗਈ। ਉੱਪਰ ਤੋਂ ਵੀ ਆਪਾਂ ਦੇਖ ਸਕਦੇ ਹਾਂ ਇੱਧਰਲੇ ਪਾਸੇ ਗੇਟ ਵੱਲ। ਤੇ ਇੱਕ ਵਾਸ਼ਰੂਮ ਅਟੈਚ ਹੈ ਬਾਈ ਇਹਦੇ 'ਚ। ਬਾਈ ਜਿਹੜੀ ਬਾਈ ਦੀ ਟਾਈਲਾਂ ਦੀ ਕਲੈਕਸ਼ਨ ਆ, ਉਹ ਬਹੁਤ ਸੋਹਣੀ ਹੈਗੀ, ਆਪਾਂ ਦੇਖੀ ਜਾਂਦੇ ਹਾਂ। ਉਧਰ ਆਪਾਂ ਕਿਚਨ ਦੇ ਵਿੱਚ ਵੀ ਦੇਖੀ ਸੀ, ਇੱਧਰ ਵੀ ਦਿਖਾ ਦਿਓ ਬਾਈ ਕੰਧ ਤੇ। ਆਹ ਦੇਖੋ, ਬਹੁਤ ਸੋਹਣਾ ਕੰਬੀਨੇਸ਼ਨ ਹੈ। ਆਹ ਗੇਟਾਂ ਵੱਲ ਵੀ ਦਿਖਾ ਦਿਓ। ਤੇ ਇੱਧਰ ਖੁੱਲ੍ਹਾ ਵਿਹੜਾ ਆ ਗਿਆ ਜੀ, ਬਰਾਂਡਾ ਕਹਿ ਸਕਦੇ ਹਾਂ ਆਪਾਂ। ਤੇ ਆਹ ਦਿਖਾ ਦਿਓ ਬਾਈ ਇੱਧਰਲੇ ਪਾਸੇ ਵੀ। ਤੇ ਦੋਸਤੋ, ਕਿਵੇਂ ਲੱਗਿਆ ਡਿਜ਼ਾਈਨ ਕੋਠੀ ਦਾ, ਕਮੈਂਟਾਂ 'ਚ ਦੱਸਣਾ ਜ਼ਰੂਰ ਤੁਸੀਂ। ਤੇ ਦੋਸਤੋ, ਪੂਰੀ ਵੀਡੀਓ ਦੇ ਵਿੱਚ ਤੁਸੀਂ ਕੋਠੀ ਦਾ ਡਿਜ਼ਾਈਨ ਦੇਖਿਆ, ਕਿਵੇਂ ਲੱਗਿਆ? ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਫੇਸਬੁੱਕ ਪੇਜ ਤੇ YouTube channel ਨੂੰ ਜ਼ਰੂਰ ਸਬਸਕ੍ਰਾਈਬ।